ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਰੌਲਾ ਪਈ ਜਾਂਦਾ ਪੂਰਾ। ਤੇ ਆਪਾਂ ਚੱਲੇ ਆ ਜੀ ਬਸ, ਨਹਾ ਧੋ ਲਏ, ਬੱਚਿਆਂ ਨੂੰ ਰੈਡੀ ਕਰਤਾ। ਤੇ ਅੱਜ ਵਾਲਾ ਮੇਰਾ ਸੂਟ ਜਿਹੜਾ ਇਹ ਵਾਲਾ ਤੇ ਆਹ ਵਾਲਾ, ਇਹਦੇ ਨਾਲ ਵਰਕ ਵਾਲਾ ਦੁਪੱਟਾ ਸੀ, ਬਟ ਉਹ ਮੈਨੂੰ ਵਧੀਆ ਨਹੀਂ ਲੱਗਦਾ। ਮੈਂ ਆਪਦਾ ਦੁਪੱਟਾ ਲੈ ਕੇ ਐਕਸਟਰਾ ਹਨਾ, ਅਲੱਗ ਲੈ ਕੇ ਤੇ ਲੈਸਾਂ ਲੂਸਾਂ ਲਾ ਕੇ ਮੈਂ ਰੈਡੀ ਕਰ ਲਿਆ ਸੀਗਾ। ਹੁਣ ਆਪਾਂ ਚੱਲੇ ਆ ਸਿਰ ਵਹਾਉਣ, ਕਿਉਂਕਿ ਸਿਰ ਦੇ ਬਸ ਮੈਨੂੰ ਪਾਉਣੇ ਨਹੀਂ ਆਉਂਦੇ ਵਾਲ, ਹੇਅਰ ਸਟਾਈਲ ਨਹੀਂ ਕਰਨਾ ਆਉਂਦਾ ਹੈਗਾ ਗਾ। ਥੋੜਾ ਬਹੁਤ ਰੈਡੀ ਕਰਿਆ ਆਵਾਂਗੇ।
ਮੰਮੀ ਬਸ ਸਾਡੀ ਵੀ ਐਵੇਂ ਕਰ ਦਿੰਦੀ ਹੈ।
ਹਾਂ, ਬਸ ਸਿੰਪਲ ਹੀ ਕੀਤਾ ਤੁਹਾਡੀ ਵੀ। ਤੇ ਆਹ ਵਾਲੇ ਜਿਹੜੇ ਮੈਂ ਇਹਦੇ ਨਾਲ, ਹਾਂਜੀ, ਆਹ ਵਾਲੇ ਜਿਹੜੇ ਮੈਂ ਇਹਦੇ ਨਾਲ ਏਅਰਿੰਗਸ ਪਾਉਣੇ ਆ, ਕਾਰ ਦੀ ਚਾਬੀ ਫੜਾਉਣੀ ਆ।
ਬਹੁਤ ਸੋਹਣੇ।
ਇਹ ਹੈਵੀ ਨਹੀਂ ਹੈਗੇ ਇੰਨੇ, ਉਹਦੇ ਵਾਲੇ ਜਿਹੜੇ ਥੋੜੇ ਜਿਹੇ ਹੈਵੀ ਸੀਗੇ, ਪਰ ਮੈਨੂੰ ਛੋਟੇ ਲਿਆਉਣ ਦਾ ਟਾਈਮ ਹੀ ਨਹੀਂ ਮਿਲਿਆ। ਬਾਹਲੇ ਵੱਡੇ ਮੈਨੂੰ ਪਾਉਣੇ ਪਸੰਦ ਵੀ ਨਹੀਂ ਹੈਗੇ।
ਹਾਂ, ਇਹ ਵੀ ਬਹੁਤ ਸੋਹਣੇ ਹੁੰਦੇ ਆ, ਛੋਟੇ ਛੋਟੇ ਹੁੰਦੇ ਆ।
ਜਾਲੇ ਦਾ 100 ਪਿਆ।
ਕੀ ਸੌ ਪਿਆ?
ਉਹ ਮੰਜਾ ਪਿਆ।
ਮੰਜਾ ਮੈਂ ਪਾਸੇ ਚੱਕ ਦਿੰਦੀ ਆ।
ਲਿਆ ਕਾਰ ਦੀ ਚਾਬੀ। ਰੋਟੀ ਤਾਂ ਖਾ ਦੂੰ।
ਨਹੀਂ ਨਹੀਂ,
ਰੋਟੀ ਨਹੀਂ ਖਾਣੀ ਟਾਈਮ, ਤੁਸੀਂ ਮੈਨੂੰ ਟਾਈਮ ਲੱਗ ਜੂਗਾ, ਮੁੜ ਕੇ ਤੁਸੀਂ ਮੈਨੂੰ ਗਾਲਾਂ ਦੇਈ ਜਾਣੀਆਂ।
ਮੈਂ ਤਾਂ ਬਸ ਮੇਕਅਪ ਕਰਨਾ।
ਤੁਹਾਡੀਆਂ ਇਹੀ ਗੱਲਾਂ ਨਹੀਂ ਚੰਗੀਆਂ ਲੱਗਦੀਆਂ। ਇਹ ਕੋਈ ਗੱਲ ਹੁੰਦੀ ਹੈਗੀ ਵੀ ਵਿਆਹ ਜਾਣਾ ਅਸੀਂ ਵੀ ਤਾਂ। ਹੁਣ ਮੈਂ ਇਕੱਲੇ ਕਟਿੰਗ ਕਰਾ ਆਇਆ ਇਕੱਲੀ ਬਸ।
ਹਾਂ, ਕਟਿੰਗ ਕਰਾਇਆ ਏ।
ਹਾਂ ਫਿਰ।
ਤੇ ਹੁਣ ਆਪਦੇ ਹੇਅਰ ਸਟਾਈਲ ਜਿਹਾ ਵੀ ਉੱਥੋਂ ਜਾ ਕੇ ਉਹਦੇ ਕੋਲੇ ਕਰ ਲਿਆਉਂਗੇ ਖੜੇ ਜੇ ਵਾਲ।
ਕੁਝ ਨਹੀਂ ਕਰਾਉਂਦਾ ਮੈਂ।
ਜੇ ਕਰਾ ਕੇ ਲਿਆਏ।
ਹੂੰ। ਤੈਨੂੰ ਪਤਾ ਇੰਨਾ ਟਾਈਮ ਹੀ ਨਹੀਂ ਹੋਣਾ।
ਬਈ ਕੀ ਕਰੀਏ ਜਦੋਂ ਹੁਣ ਫਿਰ ਮੈਂ ਆਪਦੀਆਂ ਮੈਂ ਬੂੰਦਾਂ ਜਿਹੀਆਂ ਇਹ ਲੈ ਜਾਂ ਖੜੀਆਂ ਕਰਕੇ, ਜਦੋਂ ਬਾਹੁਣਾ ਹੀ ਨਹੀਂ ਆਉਂਦਾਗਾ ਹਨਾ ਵੀ।
ਆਹ ਤੁਹਾਡਾ ਮੈਨੂੰ ਭੈੜਾ ਲੱਗਦੀਆਂ ਗੱਲਾਂ ਆਹ।
ਅੱਜ ਔਖੇ ਹੋਏ ਪਏ ਮੇਰੇ ਤੇ, ਛੱਡਣਾ ਪੈ ਗਿਆ ਜੋ ਆਈ ਨਹੀਂ ਹੈਗੀ ਹਜੇ ਤੱਕ, ਤਾਂ ਕਰਕੇ। ਬੋਲੋ ਹੁਣ, ਪਹਿਲਾਂ ਤਾਂ ਧੀ ਭਰੀ ਜਾਂਦੀ ਆ ਉਹਦੇ ਪਿਓ ਨੂੰ, ਹੋਰ ਤਾਂ ਉਹ ਪਿਓ ਤਾਂ ਬੋਲਦਾ ਨਹੀਂ, ਇਹ ਐਵੇਂ ਭਰ ਦਿੰਦੀਆਂ ਗਾ।
ਤੂੰ ਗੱਲ ਸਹੀ ਕਹਿੰਦੀ ਆ ਉਹ। ਇਹਦੇ ਕੋਲ ਇੰਨਾ ਮੇਕਅਪ ਦਾ ਸਮਾਨ ਆ, ਘਰੇ ਨਹੀਂ ਤਿਆਰ ਹੋਇਆ ਜਾਂਦਾ ਤੇਥੋਂ?
ਕੁਛ ਨਹੀਂ ਹੈਗਾ ਮੇਰੇ ਕੋਲ, ਜਦ ਲਾਉਣਾ ਹੀ ਨਹੀਂ ਆਉਂਦਾ ਮੇਕਅਪ ਨੂੰ ਕੀ ਕਰਗੇ।
ਆਹ ਕਾਹਨੂੰ ਕੁਛ ਹੈਗਾ। ਹੂੰ।
ਤੇ ਫਿਰ ਲੈ ਕੇ ਜੇ ਮੰਮਾ ਤੈਨੂੰ ਮੇਕ ਕਰਨਾ ਨਹੀਂ ਆਉਂਦਾਗਾ ਤੇ ਫਿਰ ਲੈਣੀ ਕਾਹਤੋਂ ਹੁੰਦੀ ਆ?
ਪਹਿਲਾਂ ਨਾ
ਹਾਂ,
ਕੀ ਲੈ ਲਿਪਸਟਿਕ ਹੈ ਮੇਰੇ ਕੋਲੇ ਹੁਣ, ਕਿ ਉਹ ਵੀ ਨਾ ਲਾਇਆ ਕਰਾਂ।
ਨਹੀਂ ਲਾਇਆ ਕਰ।
ਬੜੀ ਜਾਣੀ ਹੈ ਨਾ ਤੂੰ।
ਹਾਂ, ਸਿਆਣੀ ਆ।
ਹੈਗੀ ਐ ਛੱਤਰ। ਆ ਜਾ ਭੈਣੇ ਗਾਂ, ਸਾਡੇ ਨਾਲ ਅੱਜ ਬਾਪੂ ਨੇ ਜਾਣਾ ਤੇ ਬਾਪੂ ਤੇ ਸਾਡਾ ਕਹਿਣਾ, ਜਾਣੀ ਕੁੜਗੇ ਨਾ, ਬਾਪੂ ਨੇ ਕਹਿਣਾ ਸਹੁਰੀ ਉੱਥੇ ਹੀ ਬੈਠੀ ਐ, ਹਜੇ ਤੱਕ ਆਈ ਨਹੀਂ ਹੈਗੀ ਗੀ।
ਹੋਰ ਉਹਨੇ ਤਾਂ ਲਹੂ ਪੀ ਲੈਣਾ। ਹੂੰ। ਉਹਨੇ ਤਾਂ ਹੁਣ ਨੂੰ ਲੈ ਕੇ ਭੱਜ ਜਾਣਾ ਸੀ ਆਪਾਂ।
ਬਾਪੂ ਪਤਾ ਕੀ ਕਹਿੰਦਾ ਰਾਤ? ਕਹਿੰਦਾ ਕਿ ਵੀ ਕਿੰਨੇ ਵਜੇ ਚੱਲਾਂਗੇ? ਅਸੀਂ ਕਿਹਾ ਵੀ ਆਪਾਂ ਚੱਲਾਂਗੇ 10:30 ਵਜੇ ਵੀ ਤੁਰ ਪਾਂਗੇ, ਚਲੋ ਵੀ ਉੱਥੇ ਘੰਟਾ ਤਾਂ ਲੱਗ ਜੂਗਾ ਆਪਾਂ ਨੂੰ ਆਰਾਮ ਨਾਲ।
10:30 ਵਜੇ। ਹੂੰ।
ਤੇ ਹੁਣ 8:30 ਨਾ ਕਿਤੇ 8 ਵਜੇ ਤੁਰਾਂਗੇ ਕਹਿੰਦਾ, ਤੇ ਉਹ ਉੱਥੇ 10:30 ਤੁਰ ਕੇ ਫੇਰ ਕੀ ਲੈ ਜਾਣਾ, ਵੀ 8 ਵਜੇ ਤਾਂ ਹਜੇ ਜਿਨ੍ਹਾਂ ਨੇ ਬਰਾਤ ਆਉਣਾ ਉਹ ਵੀ ਨਹੀਂ ਵਿਚਾਰੇ ਹਜੇ ਉੱਠੇ ਹੋਣੇ, ਤੇ ਵੀ ਆਪਾਂ ਉੱਥੇ ਜਾ ਕੇ ਦੱਸ ਕੇ ਝਾੜੂ ਗਾਣਾ ਝਾੜੂ ਮਾਰਨਾ ਹੈ।
ਸਹੀ ਗੱਲ ਹੈ।
ਹੁਣ ਬਾਪੂ ਆ ਜਾਊਗਾ ਤੁਹਾਡੇ ਜਾਂਦਿਆਂ ਨੂੰ ਤਿਆਰ ਹੋ ਕੇ, ਤੇ ਫਿਰ ਬਾਪੂ ਨੇ ਗਾਲਾਂ ਮੈਨੂੰ ਦੇਈ ਜਾਣੀਆਂ, ਆਈ ਨਹੀਂ, ਆਈ ਨਹੀਂ, ਇਹ ਨਵਾਂ ਹੀ ਹੈਗਾ, ਸਹੁਰੀ ਤੁਰ ਜਾਂਦੀ ਹੈਗੀ।
ਹੂੰ। ਹੂੰ।
ਬਾਪੂ ਸਹੁਰੀ ਕਹਿੰਦਾ ਹੁੰਦਾ।
ਚਲੋ ਭਾਈ ਆਉਂਦੀ ਹੈ, ਵੇਟ ਕਰੀਏ। ਵਾਈਟ ਦਾ ਕਿਹੜਾ ਬਲਸ਼ਰ ਹੁੰਦਾਗਾ? ਲਓ ਜੀ, ਆਪਾਂ ਰੈਡੀ ਹੋ ਗਏ ਆ ਤੇ ਕਰ ਕਿਵੇਂ ਦਿਸਣਗੇ ਹੁਣ ਸਮਰੀਤ ਹੀ ਦਿਖਾਊਗੀ ਕਿੱਦਾਂ ਦੇ ਪਵਾਏ ਆ। ਮੈਨੂੰ ਬੈਕ ਤੋਂ ਨਹੀਂ ਦਿਖਦੀ। ਤੇ ਮੀਡੀ ਹੈ ਜਿਹੜੀ ਆਪਾਂ ਉਹੀ ਕੀਤੀ ਹੈ, ਪਰ ਐਤਕੀ ਥੋੜੀ ਚੇਂਜ ਕੀਤੀ, ਉੱਪਰ ਨੂੰ ਕਰਤੀ, ਯਾਨੀ ਕਿ ਨੀਚੇ ਨਹੀਂ ਕੀਤੀ ਹੈਗੀ ਜੀ। ਇੱਦਾਂ ਕਰਕੇ ਦਿਖਾਉਣੀ ਆ। ਆਹ ਦੇਖੋ, ਇੱਥੋਂ ਤੱਕ ਉੱਪਰ ਨੂੰ ਗਈ। ਸੱਚ ਇਹ ਤੇ ਥੋੜਾ ਜਿਹਾ ਨਾ ਉਹ ਲਾ ਦਿਓ, ਠੀਕ ਹੈ, ਕਲਚਰ, ਕਈ ਵਾਰੀ ਰਬੜ ਵਗੈਰਾ ਹੋਣਾ ਹੋ ਜੇ। ਦੇਖੋ, ਇਦਾਂ ਦੇ ਪਏ ਹੁਣ ਸਮਰੀਤ ਨੂੰ ਦਿਖਾਉਣੀ ਆ। ਦੇਖਾਂ, ਬਸ ਵਧੀਆ, ਬਹੁਤ ਘੈਂਟ ਆ। ਆ ਫੜ ਮੇਰੇ, ਆਹ ਦਿਖਾ ਕਰ ਢੰਗ ਨਾਲ ਕੈਮਰਾ ਫੜ ਲਾ, ਆਪ ਉਧਰ ਨਾ ਦੇਖ। ਦੱਸਿਓ ਕਮੈਂਟ ਕਰਕੇ ਕਿ ਕਿਹੋ ਜਿਹੇ ਲੱਗਦੇ ਆ।
ਬਸ ਨਾ ਦਾ।
ਉਹ ਰਹਿ ਗਏ, ਬੀਡਸ ਦੀ ਘਾਟ ਰਹਿ ਗਈ, ਜਿਹਦੇ ਵਿੱਚ ਲੱਗੇ ਹੁੰਦੇ ਨਾ।
ਉਹ ਲੈ ਲੈ, ਉਹ ਦੇ ਦੇ।
ਉਹ ਨਹੀਂ ਪੱਤੇ ਦੇ ਸੋਹਣੇ ਲੱਗਦੇ ਗੇ, ਉਹ ਸਿੰਗਲ ਸਿੰਗਲ ਲਾਉਣੇ ਸੀਗੇ ਮੈਂ, ਫੇਰ ਘੈਂਟ ਲੱਗਣੇ।
ਆ
ਇਹ ਤਾਂ ਉਹ ਹੈਗਾ ਕਲਚਰ ਹੈ।
ਤੁਸੀਂ ਉਹ ਮੋਤੀ ਵਾਲੇ ਜਾਂ ਦੂਸਰੇ ਕਹਿੰਦੇ
ਮੋਤੀ ਕਹਿਣੀ ਹੈ ਮੈਂ। ਅੱਗੇ ਤੁਹਾਡੇ ਕੋਲ ਵਾਈਟ ਮੋਤੀ ਸੀਗੇ, ਹੁਣ ਹੋਣੇ ਨਹੀਂ ਹਨਾ?
ਘਰੇ ਪਏ ਆ।
ਘਰੇ ਉਹ ਥੋੜੇ ਆ।
ਇੱਕ ਮਿੰਟ ਨਾ ਦੇਖੇ
ਮੈਨੂੰ ਉਹ ਕਹਿੰਦੀ, ਮੈਂ ਕਿਹਾ ਤਿਆਰ ਹੋਣ ਪਿੱਛੇ ਸਾਡੇ ਅਸੀਂ ਲੜ ਕੇ ਆਏ ਆ। ਮੈਂ ਕਿਹਾ ਯਾਨੀ ਕਿ ਉਵੇਂ ਨਹੀਂ ਲੜੇ ਹੈਗੇ ਗੇ, ਵੀ ਹਾਸੀ ਮਜ਼ਾਕ ਚੱਲੀ ਜਾਂਦਾ ਸੀਗਾ ਸਾਡਾ ਬਲੌਗ ਦੇ ਵਿੱਚ।
ਹੂੰ ਹੂੰ
ਕਹਿੰਦੀ ਬਲੌਗ 'ਚ ਲੜੇ ਹੋ? ਮੈਂ ਕਿਹਾ ਹਾਂ। ਕਹਿੰਦੀ ਫਿਰ ਤਾਂ ਮੈਂ ਬਲੌਗ ਜ਼ਰੂਰ ਦੇਖੂੰਗੀ। ਮੈਂ ਕਿਹਾ ਲੜਾਈ ਦੇਖਣੀ ਆ। ਕਹਿੰਦੀ ਮੈਂ ਤੇਰੇ ਤਿਆਰ ਕਰਨ ਪਿੱਛੇ ਲੜੇ ਆ, ਵੀ ਤੇਰੇ ਤਿਆਰ ਹੀ ਨਹੀਂ ਲੋਟ ਹੁੰਦਾਗਾ, ਜਦੋਂ ਵਿਆਹ ਜਾਣਾ ਹੁੰਦਾ ਉਦੋਂ ਤੈਨੂੰ ਛੱਡਣ ਆਉਣਾ ਪੈਂਦਾ।
ਹੂੰ
ਕਹਿੰਦੀ ਚੱਲ ਠੀਕ ਹੈ ਫਿਰ ਤਾਂ, ਕਹਿੰਦੀ ਮੈਂ ਬਲੌਗ ਦੇਖੂਗੀ ਦੇਖੂਗੀ। ਮੈਂ ਕਿਹਾ ਚੱਲ ਠੀਕ ਹੈ, ਦੇਖ ਲਈ।
ਹੂੰ।
ਲਓ ਜੀ, ਘਰੇ ਪਹੁੰਚ ਗਏ ਆਪਾਂ। ਮੰਮੀ ਨੂੰ ਲਈਏ ਚੜਾ ਤੇ ਫਿਰ ਬਾਪੂ ਨੂੰ ਚੜਾਉਣਾ ਉਧਰੋਂ, ਫਿਰ ਆਪਾਂ ਚੱਲਦੇ ਆਂ। ਆਪਾਂ ਤੁਰਨਾ, ਬਾਪੂ 8 ਵਜੇ ਦਾ ਕਹਿੰਦਾ ਸੀ ਤੇ 11 ਵੱਜ ਗਏ ਸਾਨੂੰ ਘਰੇ ਤੇ ਬਾਪੂ ਵੀ ਨਹੀਂ ਆਇਆ ਹੈਗਾ। ਪਤਾ ਨਹੀਂ ਬਾਪੂ ਅੱਜ ਇੰਨੀ ਸ਼ਾਂਤੀ ਕਿਵੇਂ ਆਈ ਬੈਠੀ ਹੈ ਬਾਪੂ ਨੂੰ ਸ਼ਾਂਤੀ।
ਵਰਤਾਈ ਬੈਠਾ।
ਵੈਸੇ ਕੱਲ ਤਾਂ ਪਤਾ। ਚੱਲ ਮੈਂ ਸਮਾਨ ਚੱਕ ਲਾਂ ਮਾੜਾ ਜਿਹਾ।
ਚੱਕ ਲੈ, ਚੱਕ ਲੈ, ਚੱਕ ਲੈ, ਚੱਕ ਲੈ।
ਚਲੋ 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 ਚਲੋ। ਆ ਮੁੱਛਾਂ ਕਰਵਾ ਕੇ ਲਿਆਏ ਹੋ ਤੇ ਫੇਰ ਆਪ ਮੈਨੂੰ ਕਹਿਣਾ ਸੌਖਾ ਕਹਿਣਾ।
ਮੈਂ ਕਿਹਾ ਚੱਲ ਫਿਰ ਮੈਂ ਵੀ ਹੋ ਜਾ ਮਾੜਾ ਮੋਟਾ।
ਕਿਵੇਂ?
ਮੰਮੀ, ਓ ਮਾਂ,
Mummy, please come on the stage. 11 ਵੱਜ ਗਏ ਮੰਮੀ। ਹਾਂ ਹਾਂ ਹਾਂ, ਹਾਏ ਮੰਮੀ ਦਾ ਸਿਰ ਵੀ ਨੀ ਵਾਹਿਆ।
ਚਲੋ ਪਹੁੰਚ ਗਏ ਆਪਾਂ। ਬਾਪੂ ਨਹੀਂ, ਖੁੱਲੇ ਰੱਖੋ, ਖੁੱਲੇ ਰੱਖ। ਉਧਰ ਹੋਰ ਆ, ਉਹ ਹੋਰ ਪੈਲਸ ਆ। ਇੱਕ ਚ ਹੀ ਦੋ ਆ। ਓਕੇ, ਹੋਰ ਕਿਤੇ ਨਹੀਂ ਆਂਦੇ। ਡੈਡੀ
ਕਰੋ ਚੈੱਕ, ਪੈਲੇਸ ਪਹੁੰਚ ਗਏ।
ਡੈਡੀ ਜੀ
ਫੇਰ ਕਰਵਾ ਕੇ ਜਾਵਾਂਗੇ, ਪਹਿਲਾਂ ਪੇਟ ਪੂਜਾ।
ਹੂੰ।
ਪਹਿਲੇ ਪੇਟ ਨਹੀਂ ਡੈਡੀ, ਡੈਡੀ ਨਹੀਂ, ਪਹਿਲੇ।
ਮੱਸੀ ਵਾਲੇ ਪਾਸੇ ਚਲੋ, ਮੱਸੀ ਵਾਲੇ ਪਾਸੇ।
ਪੂਜਾ ਬਾਅਦ ਮੇਂ ਕੰਮ ਦੂਜਾ।
ਹਾਂਜੀ,
ਪਹਿਲਾਂ ਪੇਟ ਪੂਜਾ,
ਪਹਿਲੇ ਪੇਟ ਪੂਜਾ, ਬਾਅਦ ਮੇਂ ਕੰਮ ਪੂਜਾ।
ਓਕੇ।
ਬਾਅਦ ਮੇਂ ਕੰਮ ਦੂਜਾ।
ਇੱਥੇ ਬੈਠ, ਇੱਥੇ ਮੰਮਾ ਖੜ ਕੇ ਸੀ ਫੋਟੋ ਕਰਦੇ ਸਾਡੇ।
ਚਿਬੜੇ ਪਏ ਨੇ ਜੂਸ ਕੋ
ਸਰ ਜੂਸ ਨੂੰ ਕਿਉਂ ਚੁੰਗਦੇ
ਕੁਫਰ ਕਰੇ।
ਕਿੱਧਰ ਯਾਰ, ਕਿੱਧਰ ਜਾਈਏ?
ਆ ਮੈਂ ਕਿ ਨਹੀਂ, ਮੈਂ ਕਿ ਨਹੀਂ ਖੜਾ,
ਕਿਹੜਾ ਮੈਂ
ਹਾਂ, ਮੈਂ ਕੀ ਹੋਊ,
ਮੈਂ ਕੋ
ਹਾਂ ਮੈਂ ਕੀ ਖੜਾ
ਮੈਂ ਕਿੱਥੇ ਆ? ਅੰਦਰ ਕਦੇ ਆਏ? ਹੋਰ ਕੁਛ ਲੈਣਾ ਤਾਂ ਪੇਸਟਰੀ
ਉਧਰ ਪੁੱਤ ਇੱਥੇ
ਇਹ ਵਾਲੀ
ਕੀ ਲੈਣੀ ਹੈ
ਕੁਛ ਲੈਣਾ?
ਬਸ। ਕੀ ਚੱਲਦਾ ਹੁਣ?
ਪੇਟ ਪੂਜਾ।
ਪੇਟ ਪੂਜਾ, ਮੱਸੀ ਚੱਲਦੀ ਹੈ, ਮੱਸੀ। ਚਲੋ ਜੀ, ਛਕ ਆਪਣੇ ਦੂਜੇ ਕਿੱਥੇ ਬੈਠੇ ਆ?
ਆ ਤੂੰ ਖਾ ਲੈ ਚੰਗਾ। ਇਹ ਤਾਂ ਮੈਂ ਵੀ ਨਹੀਂ।
ਆਪਣੇ ਦੂਜੇ ਕਿੱਧਰ ਗਏ?
ਮੰਮਾ ਅਸੀਂ ਨਹੀਂ ਖਾਣਾ, ਮੰਮੀ ਅਸੀਂ ਨਹੀਂ ਖਾਣਾ, ਮੈਂ ਤੇ ਮੰਮਾ ਅਸੀਂ ਆਮਲੇਟ ਨਹੀਂ ਖਾਣਾ ਵਾ।
ਕੋਈ ਗੱਲ ਨਹੀਂ, ਅਸੀਂ ਖਾ ਲਾਂਗੇ।
ਹੁਣ ਆਪਾਂ ਆਏ ਹਾਂ ਵਿਆਹ ਚ, ਉਹ ਫਿਰਦੀ ਸਮਰੀਤ ਆਵੇ ਜਸ਼ਨ ਭੂਆ, ਭੂਆ ਜੀ।
ਨਹੀਂ ਆ ਹੁਣੇ ਮੈਂ ਕਹਿ ਕੇ
ਹੈਲੋ
ਹੈਲੋ,
ਹੈਲੋ ਦਾਦੀ, ਹੈਲੋ। ਬਾਬਾ ਨੇ ਆ ਗੱਲਾਂ ਕਿਆ ਕਰ ਬਣਾ ਕਰ। छुप छुप कर व्लॉग क्यों बना रही हो?
<laughs> ਤੇਰਾ ਵਲੌਗ ਬਣਾਉਣੇ ਆ।
ਮੰਮੀ ਇੱਥੇ ਪਾਸਤਾ ਵੀ ਆ,
ਸਾਰੇ ਅਲੱਗ-ਅਲੱਗ ਬੈਠੇ ਆਪਣੀ ਸਾਰੀ ਫੈਮਿਲੀ ਹੈ।
ਪਾਸਤਾ ਵੀ ਪਾਸਤਾ ਵੀ
ਆਰਾਮ ਸੇ ਬੇਟਾ, ਆਰਾਮ ਸੇ, ਕੋਈ ਗੱਲ ਨਹੀਂ।
ਉਧਰ ਪਾਸਤਾ ਦਿਖਾ ਕੇ ਲਿਆ। ਮੰਮੀ ਤੇ ਚਾਕਲੇਟ ਆ ਖੜੇ ਹੋਣਗੇ ਆਇਆ।
ਜਿਹੜੀ ਮਨ ਨੂੰ ਬੈਠੀ ਹੈ ਨਾ।
ਹੁਣ ਘੰਟੇ ਚ ਡਰੈਗਨ ਫਰੂਟ ਲੈ ਕੇ ਆਏ, ਡਰੈਗਨ ਫਰੂਟ ਮੈਂ ਲੈ ਕੇ ਆਈ, ਬਸ ਟੈਸਟ ਕਰਾ ਦੇ, ਨਹੀਂ ਤਾਂ ਮੈਂ
ਮੈਨੂੰ ਦੇ ਦੇ ਰੁਮਾਲ ਮੇਰੇ।
ਲੈ ਫੜ, ਮੈਂ ਤਾਂ ਪਰੇਸ਼ਾਨ ਹੋ ਗਈ ਰੁਮਾਲ ਚ। ਮੈਂ ਬਾਲਾ ਬੰਦਾ।
ਕਿਹੋ ਜਿਹਾ ਤੈਨੂੰ ਤਾਂ ਸਵਾਦ
ਮਿੱਠਾ ਨਹੀਂ, ਮਿੱਠਾ ਨਹੀਂ।
ਹਾਂ, ਮਿੱਠਾ ਤੇ ਮਿੱਠਾ ਖਾਂਦੀ ਨਹੀਂ।
ਹਾਂਜੀ।
ਮੈਂ ਤੇ ਚੱਕ ਦੀ ਗੱਲ।
ਕਿੱਥੇ?
ਨਹੀਂ ਤਾਂ ਮੈਂ ਲੈ ਕੇ
ਅੱਛਾ।
ਮੈਂ
ਅਸੀਂ ਇੱਕ ਤਰੀਕ ਨੂੰ ਆਏ ਆ, ਮੁੜ ਕੇ ਤੁਹਾਨੂੰ ਪਤਾ ਹੀ ਆ ਵੀ ਲੀੜਿਆਂ ਲੂੜਿਆਂ ਦਾ।
ਹੋਰ ਇਹਨਾਂ ਦਾ ਬੁੜੀਆਂ ਦਾ ਹੈ ਇੱਧਰ ਆਇਆ ਐ ਦੀ ਆ ਨਾ ਮੂੰਹ ਦੀ ਆ। ਕੱਲ ਲੀੜੇ ਲੂੜੇ ਫੜ ਕੇ ਕੱਲ ਟਾਈਮ ਭੱਜੇ ਹੋਏ ਆ 2 ਵਜੇ, 2:15 ਵਜੇ ਘਰੇ ਹੈ। ਜਿਹੜੇ ਉੱਠ ਕੇ ਵੀ ਰਾਤ ਨੂੰ ਫਿਰ 11 ਵਜੇ ਘਰੇ ਜਾਵੜੇ ਸੀਗੇ। ਕਿਹੜੀ ਕਲਾਸ ਚ ਹੋ ਗਈ ਹੈ? ਕਿਹੜੀ ਚ? ਅੰਗਰੇਜ਼ੀ ਦੀ ਕੀ ਕਹਿੰਦੇ ਨੂੰ? ਹਾਂ, ਠੀਕ ਹੈ ਜੀ। ਅਸੀਂ ਫਿਰ ਬਾਹਰੋਂ ਆਏ, ਸਾਨੂੰ ਅੰਗਰੇਜ਼ੀ ਸਮਝ ਆਉਂਦੀ ਆ। ਕਰਨਾ। ਹਾਂ, ਠੀਕ ਹੈ। ਦਾਦੀ ਨੂੰ ਮਿਲਣੀ ਸੀ ਨਾ? ਹਾਂ ਓਏ, ਦਾਦੀ ਨੂੰ ਮਿਲਣੀ ਸੀ। ਦੂਜਾ ਨੱਤੀ ਆ ਹਨਾ।
ਹਾਂਜੀ, ਇੱਥੇ ਬੈਠੇ ਆਪਾਂ ਸਾਰੇ ਗੱਲਾਂ ਬਾਤਾਂ ਕਰ ਰਹੇ ਸੀ, ਚਾਹ ਪਾਣੀ ਛਕ ਜਾਂਦਾ ਸੀ। ਇਹ ਤੋਂ ਬਾਅਦ ਤਾਂ ਤੁਹਾਨੂੰ ਪਤਾ ਹੀ ਹੈ ਵੀ ਖਾਣ ਪੀਣਾ ਜਿਹੜਾ ਆਪਣਾ ਵਿਆਹ ਦੇ ਵਿੱਚ ਚੱਲੀ ਜਾਂਦਾ ਰਹਿੰਦਾ। ਅਤੇ ਇੱਥੇ ਜਿਹੜੇ ਮੰਮੀ ਜੀ ਦੇ ਨਾਲ ਬੈਠੇ ਨੇ, ਇਹ ਭੂਆ ਜੀ ਨੇ। ਭੂਆ ਜੀ ਨੇ ਇਹਨਾਂ ਦੇ ਬੇਟੇ ਦਾ ਵਿਆਹ ਸੀਗਾ, ਜਿਹੜੀ ਆਪਾਂ ਮੈਰਿਜ 'ਤੇ ਗਏ ਸੀਗੇ। ਅਤੇ ਇੱਧਰ ਆਪਣੇ ਆਂਟੀ ਵਰਗੇ ਬੈਠੇ ਸੀ, ਜਾਣੀ ਕਿ ਸਾਰੇ ਪਰਿਵਾਰ ਸੀਗਾ ਆਪਣਾ, ਜਿਵੇਂ ਕਹਿ ਸਕਦੇ ਹਾਂ ਚਹਿਲ ਫੈਮਿਲੀ ਸੀਗੀ ਸਾਰੀ। ਬਟ ਆਏਂ ਆ ਵੀ ਸਾਰੇ ਆਪੋ ਆਪਣੀ ਥਾਂ 'ਤੇ, ਕੋਈ ਕਿੱਥੇ ਬੈਠਾ ਸੀ, ਕੋਈ ਕਿੱਥੇ ਸੀ। ਸੋਚਿਆ ਸੀਗਾ ਸਾਰੇ ਇਕੱਠੀ ਫੋਟੋ ਕਰਾਂਗੇ, ਪਰ ਉਹੀ ਗੱਲ ਵੀ ਸਾਰੇ ਕੁਛ ਨਾ ਕਿਸੇ ਦੀਆਂ ਵੀ ਜ਼ਿੰਮੇਵਾਰੀਆਂ ਸੀਗੀਆਂ, ਅੱਡ ਅੱਡ ਹੋ ਗਏ, ਜਾਣੀ ਕਿ ਸਾਰੀ ਫੋਟੋ ਜਿਹੜੀ ਕਲੀਅਰ ਨਹੀਂ।
ਆਪਾਂ ਬੈਸਟ ਫਰੈਂਡ ਦੀ ਬੇਟੀ ਆ ਮੇਰੀ ਕਜ਼ਨ ਆ। ਦੱਸੋ ਕੌਣ ਆ ਤੁਸੀਂ? ਇਹ ਦੱਸੋ ਐਡਾ ਕੁ ਸੀਗਾ ਸਾਡੇ ਵਿਆਹ ਵੇਲੇ। ਮੈਂ ਦੱਸੀ ਜਾਂਦੀ ਸੀ। ਸਹਿਜਵੀਰ ਪੁੱਤ, ਸਹਿਜਵੀਰ। ਦੇਖੀ ਪੂਰੇ ਕੈਮਰੇ ਕੰਨ ਧਿਆਨ ਆ। ਫੋਟੋ ਖਿੱਚੀ ਜਾਂਦੀ ਤੇਰੀ ਹੈ। ਵੱਡੀ ਬੇਟੀ ਵੀ ਆਈ? ਹਾਂਜੀ, ਉਹ ਉੱਧਰ ਬੈਠੀ ਸਕਰੀਨ ਕੋਲੇ। ਅੱਛਾ ਠੀਕ।
ਉਹ ਕਿੰਨੇ ਚਿਰ ਦੀ ਹੋ ਗਈ?
ਉਹ ਤਾਂ 6-7 ਦੀ ਸੱਤਵਾਂ ਲੱਗ ਗਿਆ ਚੱਲਦੇ ਆ।
ਹਾਂਜੀ, ਆਵਾਂਗੇ ਜੀ।
ਥੋੜਾ ਰਹਿ ਗਿਆ ਮੇਲਾ ਆਉਣ ਵਾਲਾ, ਬਹਾਨੇ ਮੇਲੇ ਤੇ ਆ।
ਹਾਂ, ਮੇਲੇ ਤੇ ਬਹਾਨੇ ਨਾਲ। ਹਾਂ, ਸਹੀ ਗੱਲ, ਉਦੋਂ ਆਇਆ ਜਾਂਦਾ।
ਆ ਜਾਓ। ਹਾਂਜੀ, ਆਏ ਸੀ ਪਿਛਲੇ ਸਾਲ। ਹਾਂਜੀ, ਪਿਛਲੇ ਪਿਛਲੇ ਸਾਲ ਆਏ ਸੀ।
ਹੂੰ।
ਹਾਂਜੀ ਹਾਂਜੀ ਗਏ। ਇਹਨਾਂ ਨੂੰ ਤਾਂ ਵਿਚਾਰਿਆਂ ਨੂੰ ਜ਼ਿੰਮੇਵਾਰੀਆਂ ਹੀ ਇੰਨੀਆਂ ਪੈ ਗਈਆਂ। ਸਹੀ ਗੱਲ ਹੈ, ਇਕੱਲੇ ਜਾਣਾ ਨਹੀਂ ਆਣੀ ਚਲ ਘਰ ਛੱਡ ਕੇ ਆਇਆ ਨਹੀਂ ਜਾਂਦਾ ਗਾ। 10 ਮਿੰਟ ਆਉਂਦੇ ਆ ਵਿਚਾਰੇ, ਚਲੋ ਬੈਠੇ ਹੁੰਦੇ ਨਾ, ਫਿਰ ਬੰਦਾ ਟਾਈਮ ਕਰਕੇ ਜਾ ਵੜਦਾ। ਘੱਟ ਦਿੱਕਤ ਹੁੰਦਾ ਗਾ, ਹੁਣ ਸਾਰੇ ਇਕੱਲੇ ਜਾਣੇ ਜਾਂਦਾ ਫਿਰ ਇੱਕ ਬੇਬੇ ਬਾਪੂ ਦਾ ਔਖਾ ਹੋ ਜਾਂਦਾ।
ਸਹੀ ਗੱਲ ਹੈ।
ਆਓ ਚਲੀਏ।
ਚੱਲ ਪੁੱਤ।
ਆਪੇ ਪਾਓ।
ਆਹਾ ਨਮਕੀਨ ਆ, ਉਹ ਮਿੱਠਾ।
ਕਿਹੜਾ ਨਮਕੀਨ ਆ? ਮੈਂ ਨਮਕੀਨ ਨਹੀਂ ਖਾਣੀ। ਯਾਰ ਮੰਮੀ, ਇੱਥੇ ਆਉਂਦੀ ਹੈ ਸਾਡੀ ਬਰਾਤ, ਮਤਲਬ ਵੀ ਬਰਾਤ ਹੀ ਆਉਂਦੀ ਹੈ। ਹਾਂਜੀ, ਇੱਥੇ ਆਉਂਦੀ ਹੈ ਵੀ ਇੱਧਰੋਂ ਆਉਂਦੇ ਆ, ਇੱਧਰ ਜਾਣਗੇ ਹੁਣ। ਚਲੋ।
Cousins, Nanka family members, Dadka family members, and all the esteemed guests present at the same party. ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ, ਹਾਰਦਿਕ ਅਭਿਨੰਦਨ ਕਰਦੇ ਹਾਂ, ਕਿਉਂਕਿ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਬਹੁਤ ਹੀ ਵੱਡਾ ਖੁਸ਼ੀ ਦਾ ਮੌਕਾ ਸੈਲੀਬ੍ਰੇਟ ਕਰ ਰਹੇ ਹਾਂ, ਜਿਹੜਾ ਕਿ ਹਰ ਇੱਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਸਿਰਫ ਇੱਕੋ ਹੀ ਵਾਰ ਆਉਂਦਾ ਹੈ। ਉਸ ਤੋਂ ਬਾਅਦ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੋ ਜਾਂਦੀ ਹੈ, ਨਵਾਂ ਚੈਪਟਰ ਸਟਾਰਟ ਹੋ ਜਾਂਦਾ ਹੈ। ਸੋ ਫਾਈਨਲੀ ਸਾਡੀ ਬਰਾੜ ਫੈਮਿਲੀ ਦੇ ਵਿੱਚ ਖੁਸ਼ੀਆਂ ਰੌਣਕਾਂ ਲੱਗੀਆਂ ਹੋਈਆਂ ਨੇ ਬਹੁਤ ਹੀ ਖੂਬਸੂਰਤ ਜਿਹੀ ਮਹਿਫਿਲ ਦੇ ਵਿੱਚ, ਐਂਡ ਅਫੀਸ਼ੀਅਲੀ ਮਿਸਟਰ ਐਂਡ ਜਿਹੜੇ ਨੇ ਪ੍ਰਿਪੇਅਰ ਕੀਤੇ ਹੋਏ ਨੇ। So let's enjoy the same time together. So ਜਿੰਨੇ ਵੀ ਫੈਮਿਲੀ ਮੈਂਬਰਸ ਐਕਸਾਈਟਡ ਨੇ, ਅਗਰ ਅੱਛਾ ਲੱਗੇ ਤਾੜੀਆਂ ਦੇ ਨਾਲ ਪਲੀਜ਼ ਦੱਸਦੇ ਰਹਿਣਾ, and let's enjoy the same presentation video under the banner of Badshah DJ Malout and ਬਹੁਤ ਹੀ ਪਿਆਰੀ ਜਿਹੀ ਫੋਟੋਗ੍ਰਾਫੀ ਦੇ ਅੰਦਰ ਬਹੁਤ ਹੀ ਪਿਆਰੀ ਜਿਹੀ ਪ੍ਰੈਜੈਂਟੇਸ਼ਨ ਵੀਡੀਓ।
ਤੈਨੂੰ ਭਾਵੇਂ ਪਹਿਲੀ ਵਾਰ ਮਿਲਿਆ। ਹਾਂ, ਮੈਂ ਛੇਤੀ ਛੇਤੀ ਲਾਵਾਂ ਤੇਰੇ ਨਾਲ ਲੈਣੀਆਂ, ਸਮੇਂ ਦਾ ਤਾਂ ਪੂਰਾ ਵੀ ਯਕੀਨ ਕੋਈ ਨਾ, ਤੇਰੇ ਨਾਲੋਂ ਚੰਗੀ ਹਸੀਨ ਕੋਈ ਨਾ, ਤਾਰੇ ਚੰਨ ਅੰਬਰ ਜ਼ਮੀਨ ਕੋਈ ਨਾ, ਤੇਰੇ ਨਾਲੋਂ ਚੰਗੀ ਹਸੀਨ ਕੋਈ ਨਾ, ਤਾਰੇ ਚੰਨ ਅੰਬਰ ਜ਼ਮੀਨ ਕੋਈ ਨਾ। ਮੈਂ ਜਦੋਂ ਤੇਰੇ ਮੋਢੇ ਉੱਤੇ ਸਿਰ ਰੱਖਿਆ, ਇਹ ਤੋਂ ਸੱਚੀ ਸਮਾਂ ਸ਼ਾਬਾਸ਼। ਤੂੰ ਯਾਰ ਮੇਰਾ, ਤੇਰੇ ਸਾਹ ਅੜੀਏ, ਮੈਂ ਪਾਣੀ ਤੇਰਾ, ਮੇਰਾ ਤੂੰ ਕਿਨਾਰਾ ਅੜੀਏ। ਫੁੱਲ ਬਣ ਜੀ ਮੈਂ ਖੁਸ਼ਬੂ ਬਣ ਜੂ, ਦੀਵਾ ਬਣੀ ਮੇਰਾ ਤੇਰੀ ਲੋ ਬਣ ਜੂ। ਹਾਏ ਜਿਹੜੀਆਂ ਥਾਵਾਂ ਤੇ ਬਣਾ ਦੇ ਮੰਗਦੇ, ਤੇਰੀਆਂ ਅੱਖਾਂ ਨੇ ਕੀਤੇ ਜਾਦੂ ਲੱਗ ਨੇ, ਜਦੋਂ ਵਾਂਗ ਕੋਲੋਂ ਫੜੀ ਨੀ ਟੁੱਟੇ ਹੋਏ ਅੱਖੀ ਟੁੱਟੇ ਹੋਏ ਕੱਚ ਦੇ। ਕਿ ਦੁਨੀਆ ਦਾ ਰੱਖਦਾ ਏ ਸਾਂਭ ਸਾਂਭ ਕੇ, ਹੋਰ ਦਿਲ ਸੱਜਣਾ ਮਸ਼ੀਨ ਕੋਈ ਨਾ, ਤੇਰੇ ਨਾਲ ਚੰਨੀ ਹਸੀਨ ਕੋਈ ਨਾ, ਤਾਰੇ ਚੰਨ ਅੰਬਰ ਜ਼ਮੀਨ ਕੋਈ ਨਾ, ਤੇਰੇ ਨਾਲ ਚੰਨੀ ਹਸੀਨ ਕੋਈ ਨਾ, ਤਾਰੇ ਚੰਨ ਅੰਬਰ ਜ਼ਮੀਨ ਕੋਈ ਨਾ। ਮੈਂ ਜਦੋਂ ਤੇਰੇ ਮੋਢੇ ਰੱਖਿਆ ਇਹ ਤਾਂ ਸੱਚੀ ਸਮਾਰੀ ਹਸੀਨ ਕੋਈ ਨਾ। Okay, thank you, DJ. Thank you so much. Thank you so much, guys. Special track for you both. Let's hold on. So ਨਾਲ ਨਾਲ ਮੈਂ ਸਾਰੇ ਫੈਮਿਲੀ ਮੈਂਬਰਸ ਨੂੰ ਵੀ ਇਨਵਾਈਟ ਕਰਨ ਵਾਲੀ ਹਾਂ, so please welcome all the sisters, brothers, parents, please welcome. ਚਾਚਾ ਜੀ, ਚਾਚੀ ਜੀ, ਤਾਇਆ ਜੀ, ਤਾਈ ਜੀ, ਪਲੀਜ਼ welcome.